ਕਲਾਨੌਰ ਵਿਖੇ ਦਿਨ ਦਿਹਾੜੇ ਇੱਕ ਚੋਰ ਨੇ ਸਿਮਿੰਟ ਸਟੋਰ ਨੂੰ ਨਿਸ਼ਾਨਾ ਬਣਾਇਆ ਚੋਰ ਨੇ ਦਿਨ ਦਿਹਾੜੇ ਦੁਕਾਨ ਤੋਂ ਮੋਬਾਈਲ ਚੋਰੀ ਕਰਕੇ ਉਹ ਫਰਾਰ ਹੋ ਗਿਆ ਇਹ ਪੂਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੁਹਾਨੂੰ ਦੱਸ ਦੇਈਏ ਕਿ ਕਰੀਬ ਸਾਲ ਪਹਿਲਾਂ ਵੀ ਇਹ ਦੁਕਾਨ ਤੋਂ 1.5 ਲੱਖ ਰੁਪਏ ਚੋਰ ਲੈ ਕੇ ਫਰਾਰ ਹੋ ਗਏ ਸਨ ਇਸ ਸਬੰਧੀ ਕਲਾਨੌਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਵਿਸ਼ਵਾਸ ਦਿੱਤਾ ਹੈ ਕਿ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਨਾਮ ਦਿਲਿੰਦਰ ਸਿੰਘ ਪੁੱਤਰ ਨਰਨ ਸਿੰਘ ਪਿੰਡ ਢੀਮਾ ਬਾਦ ਮੇਰੀ ਕਲਾ ਨਾਲ ਬਸ ਸਟੈਂਡ ਦੇ ਸਾਹਮਣੇ ਵਾਲੀ ਸੀਮ ਬਸਰੀਦ ਦੁਕਾਨ ਆ ਤੇ ਇੱਥੇ ਮੈਂ ਦੂਜੀ ਦੁਕਾਨ ਤੇ ਸਰੀਅਰ ਦੁਕਾਨ ਚ ਗਿਆ ਸੀ ਇੱਥੇ ਨਾਲ ਦੀ ਦੁਕਾਨੀ ਆ ਤੇ ਮੇਰਾ ਇੱਥੇ ਕਾਊਂਟਰ ਦੇ ਉੱਤੇ ਮੋਬਾਈਲ ਪਿਆ ਸੀ ਕੋਈ ਚੋਰ ਆਏ ਨੇ ਤੇ ਚੋਰਾਂ ਨੇ ਪਹਿਲਾਂ ਮੇਰੇ ਕੈਮਰਾ ਲਗਾ ਕੈਮਰੇ ਦੇ ਵਿੱਚ ਉਹ ਜੀ ਫੋਟੋਆਂ ਦੀਆਂ ਉਹਨਾਂ ਨੂੰ ਬੰਨਿਆ ਸੀ ਤੇ ਉਹ ਪਹਿਲਾਂ ਉਹਨਾਂ ਗੱਲਾ ਵੇਖਿਆ ਗੱਲੇ ਵਿੱਚ ਉਹਨਾਂ ਨੂੰ ਕੋਈ ਪਹਨ ਨਹੀਂ ਲੱਭਾ ਉਹ ਫਿਰ ਜਾਣ ਲੱਗੇ ਤਾਂ ਮੇਰਾ ਮਨਰ ਚੁੱਕੇ ਲੱਗੇ ਨੇ ਤੇ ਕਿਉਂਕਿ ਗੱਲੇ ਦੇ ਵਿੱਚ ਮੈਂ ਪੈਸੇ ਕਦੀ ਹੁਣ ਰੱਖਦਾ ਨਹੀਂ 1.5 ਸਾਲ ਸਾਲ ਸਵਾ ਸਾਲ ਹੋ ਗਿਆ ਉਹ ਤੋਂ ਪਹਿਲਾਂ ਹੀ ਮੇਰਾ ਇਥੋਂ 1.5 ਲੱਖ ਦੀ ਚੋਰੀ ਹੋ ਗਈ ਸੀ ਤੇ ਇਸ ਤੋਂ ਬਾਅਦ ਮੈਂ ਅਰਜ਼ੀ ਦਿੱਤੀ ਹੈ ਬਸ ਪੁਲਿਸ ਸਟੇਸ਼ਨ ਤੇ ਕਿ ਉਹ ਆਂਦੇ ਨੇ ਬੰਦੀ ਕਾਰਵਾਈ ਕਰਾਂਗੇ ਤੇ ਅਸੀਂ ਆਂਨੇ ਆ ਵਿੱਚ ਜਿਹੜਾ ਚੋਰੀਆਂ ਦੇ ਨਿਤ ਚੋਰੀਆਂ ਹੋਈਆਂ ਨੇ ਉਹਨੂੰ ਠੱਲਾ ਪਈਏ ਭਾਈ ਜਾਏ ਤੇ ਸਾਨੂੰ ਇਨਸਾਫ ਮਿਲੇ